ਮੁਰਦਾਬਾਦ। ਮੁੱਖ ਮੰਤਰੀ ਮੁਰਦਾਬਾਦ। ਮੁੱਖ ਮੰਤਰੀ ਮੁਰਦਾਬਾਦ। Punjab Pay Scale ਬਹਾਲ ਕਰੋ। Punjab Pay Scale ਬਹਾਲ ਕਰੋ। ਬਹਾਲ ਕਰੋ, ਬਹਾਲ ਕਰੋ। ਹੱਕ ਲਵਾਂਗੇ ਏਕੇ ਨਾਲ, ਲੋੜ ਪਈ ਤਾਂ ਜੁੱਤੀ ਨਾਲ। ਹੱਕ ਲਵਾਂਗੇ ਏਕੇ ਨਾਲ, ਲੋੜ ਪਈ ਤਾਂ ਜੁੱਤੀ ਨਾਲ। ਲੜਾਂਗੇ ਬਈ ਲੜਾਂਗੇ, ਲੜਾਂਗੇ ਬਈ ਲੜਾਂਗੇ। ਪੰਜਾਬ ਸਰਕਾਰ ਮੁਰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ। Punjab Pay Scale ਬਹਾਲੀ ਫਰੰਟ ਜਿੰਦਾਬਾਦ। ਵੋਟਾਂ ਵੇਲੇ ਬਾਪੂ ਕਹਿੰਦੇ, ਵੋਟਾਂ ਵੇਲੇ ਬਾਪੂ ਕਹਿੰਦੇ, ਲੋਕ ਘੋਲ ਨਾ ਥੰਮਣਗੇ, ਜੰਮਣਗੇ।
ਨਾਲ ਲਾ ਲਾ ਥੋੜਾ ਪਿੱਛੇ।
ਲੋਕ ਘੋਲ ਨਾ ਥੰਮਣਗੇ, ਕਰ ਕਰ ਜੋਧੇ ਜੰਮਣਗੇ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਝੂਠੇ ਇਨਕਲਾਬੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਝੂਠੇ ਇਨਕਲਾਬੀ ਮੁਰਦਾਬਾਦ। ਮੁਰਦਾਬਾਦ। ਹੱਕ ਲਵਾਂਗੇ ਏਕੇ ਨਾਲ, ਹੱਕ ਲਵਾਂਗੇ ਏਕੇ ਨਾਲ। ਲੋੜ ਪਈ ਤਾਂ ਜੁੱਤੀ ਨਾਲ। Punjab Pay Scale ਬਹਾਲ ਕਰੋ। ਬਹਾਲ ਕਰੋ, ਬਹਾਲ ਕਰੋ। ਪਾੜਾ ਪਾਉ ਦੀ ਨੀਤੀ ਬੰਦ ਕਰੋ। ਬੰਦ ਕਰੋ, ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਵੋਟਾਂ ਵੇਲੇ ਕੀਤੇ ਵਾਅਦੇ ਪੂਰੇ ਕਰੋ। ਪੂਰੇ ਕਰੋ, ਪੂਰੇ ਕਰੋ। ਵੋਟਾਂ ਵੇਲੇ ਬਾਪੂ ਕਹਿੰਦੇ, ਮੁੜ ਕੇ ਸਾਡੀ ਸਾਰ ਨਹੀਂ ਲੈਂਦੇ। ਵੋਟਾਂ ਵੇਲੇ ਬਾਪੂ ਕਹਿੰਦੇ, ਮੁੜ ਕੇ ਸਾਡੀ ਸਾਰ ਨਹੀਂ ਲੈਂਦੇ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੜਾਂਗੇ ਬਈ ਲੜਾਂਗੇ, ਲੜਾਂਗੇ ਬਈ ਲੜਾਂਗੇ। ਆਵਾਜ਼ ਦੋ, ਆਵਾਜ਼ ਦੋ। ਪੰਜਾਬ ਸਰਕਾਰ ਮੁਰਦਾਬਾਦ। ਅਖਾਤੀ ਇਨਕਲਾਬੀ ਮੁਰਦਾਬਾਦ। ਅਖਾਤੀ ਇਨਕਲਾਬੀ ਮੁਰਦਾਬਾਦ।
ਮੁਰਦਾਬਾਦ। ਵੋਟਾਂ ਵੇਲੇ ਕੀਤੇ ਵਾਅਦੇ ਪੂਰੇ ਕਰੋ, ਪੂਰੇ ਕਰੋ, ਪੂਰੇ ਕਰੋ। ਕੀਤੇ ਵਾਅਦੇ ਪੂਰੇ ਕਰੋ, ਪੂਰੇ ਕਰੋ, ਪੂਰੇ ਕਰੋ। ਵੋਟਾਂ ਵੇਲੇ ਬਾਪੂ ਕਹਿੰਦੇ, ਮੁੜ ਕੇ ਸਾਡੀ ਸਾਰ ਨਹੀਂ ਲੈਂਦੇ। ਵੋਟਾਂ ਵੇਲੇ ਬਾਪੂ ਕਹਿੰਦੇ, ਮੁੜ ਕੇ ਸਾਡੀ ਸਾਰ ਨਹੀਂ ਲੈਂਦੇ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਿੱਤ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। Punjab Pay Scale ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਲੰਗੜਾ ਪੇ ਸਕੇਲ ਨਾ ਮਨਜ਼ੂਰ, ਮਨਜ਼ੂਰ ਨਾ ਮਨਜ਼ੂਰ। ਲੰਗੜਾ ਪੇ ਸਕੇਲ ਨਾ ਮਨਜ਼ੂਰ, ਨਾ ਮਨਜ਼ੂਰ, ਨਾ ਮਨਜ਼ੂਰ। Punjab Pay Scale ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। Punjab Pay Scale ਬਹਾਲੀ ਫਰੰਟ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। Punjab Pay Scale ਬਹਾਲੀ ਫਰੰਟ ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਅਮਨ ਅਰੋੜਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਮਨ ਅਰੋੜਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਹ ਕੀ ਹੋਇਆ? ਇਹ ਕੀ ਹੋਇਆ? ਇਹ ਕੀ ਹੋਇਆ? ਵੋਟਾਂ ਵੇਲੇ ਕੀਤੇ ਵਾਅਦੇ ਪੂਰੇ ਕਰੋ, ਪੂਰੇ ਕਰੋ, ਪੂਰੇ ਕਰੋ। ਹੱਕ ਲਵਾਂਗੇ ਏਕੇ ਨਾਲ, ਲੋਕ ਘੋਲ ਨਾ ਥੰਮਣਗੇ, ਲੋਕ ਘੋਲ ਨਾ ਥੰਮਣਗੇ, ਜੰਮਣਗੇ। ਹੱਕ ਲਵਾਂਗੇ ਏਕੇ ਨਾਲ, ਲੋੜ ਪਈ ਤਾਂ ਜੁੱਤੀ ਨਾਲ। ਚਿੱਟੇ ਬਗਲੇ ਨੀਲੇ ਮੋਰ, ਇਹ ਵੀ ਚੋਰ, ਉਹ ਵੀ ਚੋਰ। ਚਿੱਟੇ ਬਗਲੇ ਨੀਲੇ ਮੋਰ, ਇਹ ਵੀ ਚੋਰ, ਉਹ ਵੀ ਚੋਰ। ਅਖੌਤੀ ਇਨਕਲਾਬੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਖੌਤੀ ਇਨਕਲਾਬੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਹਾਏ ਹਾਏ,
ਹਾਏ ਹਾਏ, ਹਾਏ ਹਾਏ।
ਪੰਜਾਬ ਸਰਕਾਰ ਹੋ ਬਰਬਾਦ, ਹੋ ਬਰਬਾਦ, ਹੋ ਬਰਬਾਦ। ਪੰਜਾਬ ਸਰਕਾਰ ਹੋ ਬਰਬਾਦ,
ਹੋ ਬਰਬਾਦ, ਹੋ ਬਰਬਾਦ।
Punjab Pay Scale ਬਹਾਲੀ ਫਰੰਟ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
Punjab Pay Scale ਬਹਾਲੀ ਫਰੰਟ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਵੋਟਾਂ ਵੇਲੇ ਕੀਤੇ ਵਾਅਦੇ ਪੂਰੇ ਕਰੋ,
ਪੂਰੇ ਕਰੋ, ਪੂਰੇ ਕਰੋ।
ਵੋਟਾਂ ਵੇਲੇ ਕੀਤੇ ਵਾਅਦੇ ਪੂਰੇ ਕਰੋ,
ਪੂਰੇ ਕਰੋ, ਪੂਰੇ ਕਰੋ।
ਪੰਜਾਬ ਸਰਕਾਰ ਹਾਏ ਹਾਏ,
ਹਾਏ ਹਾਏ, ਹਾਏ ਹਾਏ।
ਪੰਜਾਬ ਸਰਕਾਰ ਹਾਏ ਹਾਏ,
ਹਾਏ ਹਾਏ, ਹਾਏ ਹਾਏ।
ਅਮਨ ਅਰੋੜਾ ਮਰ ਗਿਆ, ਹਾਏ ਹਾਏ,
ਹਾਏ ਹਾਏ, ਹਾਏ।
ਪੰਜਾਬ ਸਰਕਾਰ ਹਾਏ ਹਾਏ,
ਹਾਏ ਹਾਏ, ਹਾਏ।
ਪੰਜਾਬ ਸਰਕਾਰ ਹਾਏ ਹਾਏ, ਵਾਅਦਿਆਂ ਤੋਂ ਮੁੱਕਣ ਵਾਲੀ ਮੁੱਕਰਨ ਵਾਲੀ ਸਰਕਾਰ ਹਾਏ ਹਾਏ। ਵਾਅਦਿਆਂ ਤੋਂ ਮੁੱਕਣ ਵਾਲੀ ਮੁੱਕਰਨ ਵਾਲੀ ਸਰਕਾਰ ਹਾਏ ਹਾਏ। ਪੰਜਾਬ ਸਰਕਾਰ ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਵੋਟਾਂ ਵਾਲੇ ਕੀਤੇ ਵਾਅਦੇ ਪੂਰੇ ਕਰੋ, ਵੋਟਾਂ ਵਾਲੇ ਵਾਅਦੇ ਕੀਤੇ ਪੂਰੇ ਕਰੋ, ਪੂਰੇ ਕਰੋ, ਪੂਰੇ। Punjab Pay Scale ਬਹਾਲ ਕਰੋ, Punjab Pay Scale ਬਹਾਲ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ। ਅਮਨ ਅਰੋੜਾ ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਕੇਲ ਬਹਾਲ ਕਰੋ। ਇਨਕਲਾਬੀ ਮੁਰਦਾਬਾਦ, ਇਨਕਲਾਬੀ ਮੁਰਦਾਬਾਦ।
ਸਾਡੇ ਦਾ ਮਾਮੇ ਦਾ ਮੁੰਡਾ ਗਿਆ ਕਸਤੂਰੀ ਤੇ।
ਪੰਜਾਬ ਸਰਕਾਰ ਹਾਏ ਹਾਏ। ਅਮਨ ਅਰੋੜਾ ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਆ ਬੱਚਾ ਜੀ।
ਪੰਜਾਬ ਸਰਕਾਰ ਹਾਏ
ਹਾਂ, ਹੈਗੀ ਹੈ ਨਾ। ਹਾਂ, ਰਾਈਟ।
ਜਦੋਂ ਸਾਡੀ ਮੈਰਿਜ ਸੀ ਗਿਆਰਾਂ ਪਹੁੰਚ ਗਏ ਆਪਣੇ ਹੁਣ ਸਾਹਮਣੇ ਦੇਖੇ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ। ਆਵਾਜ਼ ਦੋ, ਆਵਾਜ਼ ਦੋ, ਆਵਾਜ਼ ਦੋ। ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ।
ਵੋਟਾਂ ਵਾਲੇ ਕੀਤੇ ਵਾਅਦੇ ਪੂਰੇ ਕਰੋ, ਪੂਰੇ ਕਰੋ, ਪੂਰੇ ਕਰੋ। ਵੋਟਾਂ ਵਾਲੇ ਕੀਤੇ ਵਾਅਦੇ ਪੂਰੇ ਕਰੋ, ਪੂਰੇ ਕਰੋ, ਪੂਰੇ ਕਰੋ। ਪੰਜਾਬ ਸਰਕਾਰ ਹੈ ਹੈ, ਪੰਜਾਬ ਸਰਕਾਰ ਹੈ ਹੈ। Punjab Pay Scale ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। Punjab Pay Scale ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਪੰਜਾਬ ਸਰਕਾਰ ਹੈ ਹੈ, ਪੰਜਾਬ ਸਰਕਾਰ ਹੈ ਹੈ।
Punjab Pay Scale ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਲੋਕਾਂ ਤੋਂ ਭਗੌੜੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦਿੱਲੀ ਹੇਠਾਂ ਲੱਗੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦਿੱਲੀ ਵਾਲਿਆਂ ਹੇਠ ਲੱਗੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। Punjab Pay Scale ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਇੱਕੀ ਦੁੱਕੀ ਚੱਕ ਦੇਾਂਗੇ, ਧੌਣ ਤੇ ਗੋਡਾ ਰੱਖ ਦੇਾਂਗੇ। ਨਹੀਂ ਡਰਦੇ ਤੇਰੀ ਕੁਰਕੀ ਤੋਂ, ਖਿੱਚ ਲਵਾਂਗੇ ਕੁਰਸੀ ਤੋਂ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। Punjab Pay Scale ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਨਵੇਂ ਸਕੇਲ ਰੱਦ ਕਰੋ, ਰੱਦ ਕਰੋ, ਰੱਦ ਕਰੋ।
ਸੋ ਅੱਜ ਅਸੀਂ ਪ੍ਰਧਾਨ ਅਮਨ ਅਰੋੜਾ ਆਮ ਆਦਮੀ ਪਾਰਟੀ ਦੇ, ਉਹਨਾਂ ਨੂੰ ਇੱਕ ਚੇਤਾਵਨੀ ਪੱਤਰ, ਮੈਮੋਰੰਡਮ ਦੇਣ ਲਈ ਆਏ ਆ। ਅੱਜ ਪ੍ਰਸ਼ਾਸਨ ਨੂੰ ਅਸੀਂ ਇਹ ਦੱਸ ਦੇਣਾ ਚਾਹੁੰਦੇ ਆ, ਅੱਜ ਕੋਈ ਇਹ ਸਾਡਾ ਰੈਲੀ ਦਾ ਜਾਂ ਕੋਈ ਬੈਰੀਕੇਡ ਚਾਣ ਦਾ ਉਸ ਤਰ੍ਹਾਂ ਦਾ ਅਸੀਂ ਪ੍ਰੋਗਰਾਮ ਉਲੀਕ ਕੇ ਹੀ ਨਹੀਂ ਆਏ, ਜੋ ਸਾਡੇ ਅੱਗੇ ਜਿਹੜੀ ਹੈ ਉਹ ਬੈਰੀਕੇਡਿੰਗ ਜਿਹੜੀ ਹੈ ਉਹ ਕੀਤੀ ਹੋਈ ਹੈ। ਸੋ ਅੱਜ ਦਾ ਜਿਹੜਾ ਸਾਡਾ ਪ੍ਰੋਗਰਾਮ ਹੈ, ਉਹ ਸਰਕਾਰ ਨੂੰ, ਪ੍ਰਧਾਨ ਦੇ ਅੱਗੇ ਆਪਦੀਆਂ ਮੰਗਾਂ ਜਿਹੜੀਆਂ ਹੈਗੀਆਂ ਨੇ ਪੇ ਸਕੇਲ ਦੇ ਸਬੰਧ ਵਿੱਚ, ਸਾਰੀਆਂ ਜਥੇਬੰਦੀਆਂ ਦੇ ਵੱਲੋਂ ਸਤਾਰਾਂ ਸੱਤ ਵੀਹ ਤੋਂ ਬਾਅਦ ਜਿੰਨੀਆਂ ਭਰਤੀ ਹੋਈਆਂ ਨੇ, ਉਹ ਸਾਰੇ ਮੁਲਾਜ਼ਮ ਪੇ ਸਕੇਲ ਤੋਂ ਜਿਹੜੇ ਉਹ ਪੀੜਤ ਹੈ। ਪੰਜਾਬ ਦੇ ਵਿੱਚ ਰਹਿੰਦੇ ਹੋਏ ਪੰਜਾਬ ਦਾ ਸਕੇਲ ਜਿਹੜਾ ਹੈ ਉਹ ਨਹੀਂ ਦਿੱਤਾ ਜਾ ਰਿਹਾ। ਸਰਕਾਰ ਵੱਲੋਂ ਸੱਤਾ ਵਿੱਚ ਆਉਣ ਤੋਂ ਪਹਿਲਾਂ ਜਿਹੜੇ ਉਹ ਵਾਅਦੇ ਕਰੇ ਗਏ ਸੀਗੇ, ਅਮਨ ਅਰੋੜਾ ਜਿਹੜੇ ਅੱਜ ਪ੍ਰਧਾਨ ਨੇ, ਉਹਨਾਂ ਵੱਲੋਂ ਵਾਅਦਾ ਕੀਤਾ ਗਿਆ ਸੀਗਾ ਕਿ ਜਦੋਂ ਅਸੀਂ ਸਰਕਾਰ ਸਾਡੀ ਸੱਤਾ ਦੇ ਵਿੱਚ ਆਊਗੀ ਤਾਂ ਅਸੀਂ ਤੁਹਾ ਤੁਹਾਡੇ ਉੱਪਰ ਜਿਹੜਾ ਕਾਂਗਰਸ ਦੇ ਵੱਲੋਂ ਜਿਹੜਾ ਲਾਗੂ ਕੀਤਾ ਗਿਆ ਕੇਂਦਰ ਪੇ ਸਕੇਲ, ਲੰਗੜਾ ਪੇ ਸਕੇਲ, ਉਸ ਨੂੰ ਹਟਾ ਕੇ Punjab Pay Scale ਜਿਹੜਾ ਤੁਹਾਡੇ ਉੱਪਰ ਜਿਹੜਾ ਉਹ ਲਾਗੂ ਕੀਤਾ ਜਾਊਗਾ। ਸੋ ਅੱਜ ਸਾਢੇ ਤਿੰਨ ਸਾਲ ਦੇ ਕਰੀਬ ਜਿਹੜਾ ਉਹ ਬੀਤ ਚੁੱਕੇ ਨੇ, ਪਰ ਸਰਕਾਰ ਜਿਹੜੀ ਹੈ ਸਰਕਾਰ ਦੀਆਂ ਨਲਾਇਕੀਆਂ ਦੇ ਕਰਕੇ ਤੇ ਮਹਿੰਗਾਈ ਦੇ ਕਰਕੇ ਇਹ ਸਾਰਾ ਅਧਿਆਪਕ, ਕਲਰਕ, ਜਿੰਨੇ ਵੀ ਸਾਡੇ ਜਥੇਬੰਦੀਆਂ ਜਿਹੜੀਆਂ ਹੈਗੀਆਂ ਨੇ, ਸਾਰੇ ਪੀੜਤ ਹਨ। ਸੋ ਅੱਜ ਅਸੀਂ ਅ, ਇੱਕ ਚੇਤਾਵਨੀ ਪੱਤਰ ਜਿਹੜਾ ਉਹ ਦੇਣ ਆਇਆ ਕਿ ਇਸ ਤੋਂ ਬਾਅਦ ਸਾਡਾ ਜਿਹੜਾ ਹੱਲ ਜਿਹੜਾ ਉਹ ਨਾ ਹੋਇਆ ਤੇ ਇੱਕ ਵੱਡੇ ਰੂਪ ਦੇ ਵਿੱਚ ਜਿਹੜਾ ਸਾਡਾ ਜਿਹੜਾ ਉਹ ਪ੍ਰੋਟੈਸਟ ਜਿਹੜਾ ਉਹ ਉਲੀਕਿਆ ਜਾਊਗਾ। ਸੋ ਅ, ਸਾਡੇ ਜਥੇਬੰਦੀ ਦੇ ਆਗੂ ਸਾਰੇ ਸਹਿਬਾਨ ਜਿਵੇਂ ਅਗਲਾ ਅ, ਉਹਨਾਂ ਦਾ ਵੱਲੋਂ ਲਿਖਿਆ ਹੈ ਪ੍ਰੋਗਰਾਮ, ਉਹ ਦਸ ਦਿਨ ਸਟੇਟ ਤੇ ਜਿਹੜਾ ਉਹ ਆਪਾਂ ਉਸ ਤਰ੍ਹਾਂ ਦੀ ਜਿਹੜਾ ਉਹ ਅਨਾਉਂਸ ਕਰ ਦਿਆਂਗੇ। ਧੰਨਵਾਦ।